ਉਹ ਘਰ ਹੈਗੇ ਜਿਹੜੇ ਮਾਤੜ ਮੁੱਤੜ ਸਾਰੇ ਰਹਿਣ
ਨਹੀਂ, ਡੇਅਰੀਆਂ ਮਤਲਬ ਕਿੱਦਾਂ
ਵੀ ਪੂਰਾ ਵਧੀਆ ਹੈਗੇ ਡੰਗਰਾਂ ਡੁੰਗਰਾਂ ਵਾਸਤੇ ਜਿਹੜੇ ਰਹਿ ਸਕਦੇ ਸੀ ਇੱਥੇ ਲੋਕੀ।
ਦਿੱਤੇ? ਅੱਛਾ, ਉਦਾਂ ਮਤਲਬ ਕਿ ਇੱਥੇ ਜੇ ਕਿਸੇ ਨੇ ਆਪਣੀ ਡੇਅਰੀ ਖੋਲਣੀ।
ਆਹੋ ਪੂਰੇ ਹਾਂ, ਡੇਅਰੀ ਡੂਰੀ ਖੋਲਣੀ, ਡੰਗਰ ਰੱਖਣੇ ਕਿਸੇ ਨੇ, ਸਹੂਲਤ ਦਿੱਤੀ ਪਿੰਡ ਵਾਲਿਆਂ ਵਾਸਤੇ। ਬੜਾ ਤਗੜਾ ਸੀ ਜੁਗਾੜ, ਬਹੁਤ ਵਧੀਆ ਸੀਗਾ ਤੇ ਹੁਣ ਰਹਿ ਨਹੀਂ ਗਿਆ।
ਜੁਗਾੜ ਤਾਂ ਬੜਾ ਵਧੀਆ ਹੈ ਨਾ। ਹਾਂ,
ਵਿੱਚੇ ਹਸਪਤਾਲ ਦਿੱਤਾ ਸੀ ਇੱਧਰ ਡੰਗਰਾਂ ਵਾਲਾ ਉਧਰ, ਤੇ ਪੂਰਾ ਐਂ ਜੁਗਾੜ, ਮੱਛੀ ਪਾਲਣ ਪੂਲਣ ਦੂਜਾ ਤੀਜਾ ਸਾਰਾ ਕੁਝ ਬਣਾਇਆ ਸੀ ਇੱਥੇ।
ਅੱਛਾ ਆ
ਹੁਣ ਤੇ ਉਹਨਾਂ ਰਹਿ ਨਹੀਂ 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 ਆ ਤੇ ਲੈ ਗਏ ਢੇੜ ਧੂੜ ਕੇ ਪੁੱਟ ਕੇ ਲੈ ਗਏ ਲੋਕੀ ਤੇ।
ਪਰ ਆਪਣੀ ਜਨਤਾ ਕਿਹੜੀ ਕਰਦੀ ਆ ਨਾ। ਨਹੀਂ, ਆਪਣੇ ਦਾ ਦੂਜਾ ਖੋਲਦੀ ਹੈ ਕੀ ਬਾਬਾ, ਆਹ ਜਿਹੜਾ ਕਰਜ਼ਾ ਕੁਰਜ਼ਾ ਲੈ ਕੇ ਵੀ ਜੁਗਾੜ ਜਿਹੜਾ ਤੋਂ ਦਾ ਮੇਰੇ ਖਿਆਲ ਅਹ, ਸਾਲ ਕਰਾ ਦੇ ਗਾਈਆਂ, ਮੁੜ ਕੇ ਕੰਮ ਠਾ ਠਾ, ਬਿਜ਼ਨਸ ਲਾਸ ਹੋ ਗਿਆ।
ਆਹੋ, ਠਾ ਠਾ ਹੀ ਹੋ ਜਾਂਦਾ। ਹਾਂ, ਇਦਾਂ ਇਦਾਂ ਹੀ ਕਰਦੇ ਆ।
ਹੂੰ ਕੋਈ ਕੋਈ ਆ ਜਿਹੜਾ ਆਪਦਾ ਹੈ ਨਾ ਗੋਹੇ ਨਾਲ ਗੋਹਾ ਹੋ ਲਿਆ, ਬੜਾ ਔਖਾ ਹੁੰਦਾ।
ਬੈਂਕਾਂ
ਮਹਾਰਾਜ ਮਰਜੀ ਕੀ ਹਾਲ ਹੈ?
ਨਹੀਂ ਉਦਾਂ ਨਾ ਮੈਂ ਤੈਨੂੰ ਇੱਕ ਗੱਲ ਦੱਸਾਂ, ਅੱਜ ਦੀ ਡੇਟ ਦੇ ਵਿੱਚ ਭਲਵਾਨ ਜੇ ਜਿਹਨੇ ਡੰਗਰ ਚੰਗੇ ਰੱਖੇ ਹੋਣ ਨਾ, ਦੁੱਧ 'ਚ ਪੈਸੇ ਹੈਗੇ।
ਕਿੱਦਾਂ ਮੰਨੇ? ਹਾਂ ਹਾਂ ਹਾਂ
ਜੇ ਆਪਾਂ ਆਪਾਂ ਵੀ ਕੰਮ ਕਰਦੇ ਹੀ ਆ ਆਪਦਾ ਆ, ਹੁਣ ਆਪਾਂ ਆਪ-
ਮੈਂ ਨਹੀਂ ਮੰਨਦਾ ਦੁੱਧ ਚ ਉਹ ਉਹ ਤਾਂ ਸਾਰੀ ਦਿਹਾੜੀ ਬੰਦਾ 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 ਨਾ ਰੱਖਿਆ, ਆਪ ਹੀ ਲੱਗਾ ਰਵੇ ਉਹਨਾਂ ਦੁਆਲੇ ਫਿਰ।
ਨਹੀਂ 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 ਗੱਲ ਉਹ ਨਹੀਂ ਹੁੰਦੀ ਸ਼ੰਕਰ, ਕਮਾਈ ਜੇ ਕਰੀ ਇੰਨੀ ਆ ਨਾ।
ਹਾਂ,
ਹੁਣ ਕਈ ਕਈ ਬੰਦੇ ਇਹੋ ਜਿਹੇ ਹੈਗੇ ਜਿਹੜੇ ਰੋਟੀ ਪਾਣੀ ਪੂਰਾ ਵਧੀਆ ਖਾਂਦੇ। ਤੈਨੂੰ ਮੈਂ ਸ਼ਹਿਰ ਦੇ ਵਿੱਚ ਇਹੋ ਜਿਹੇ ਬੰਦੇ ਦੱਸਦਾ, ਤੈਨੂੰ ਗੱਲ ਸੁਣ, ਕਈ ਗੱਲ ਸੁਣ, ਕਈਆਂ ਦੀ ਜਗ੍ਹਾ ਵੀ ਮੁੱਲ ਦੀ, ਪੱਠੇ ਵੀ ਮੁੱਲ ਦੇ, ਸਾਰਾ ਕੁਝ ਮੁੱਲ ਦਾ, ਤੇ ਫਿਰ ਵੀ ਉਹ ਰੋਟੀ ਪਾਣੀ ਖਾਂਦਾ ਆ ਪੂਰਾ ਵਧੀਆ।
ਉਹ ਤੇ ਆ ਕੇ ਸਿਸਟਮ ਨਾ ਵਧੀਆ ਐਨ ਬਹੁਤ। ਹਾਂ, ਸਭ ਕੁਝ ਮੁੱਲ ਦੇ। ਪਰ ਸ਼ਹਿਰਾਂ 'ਚ ਮੇਰੇ ਖਿਆਲ ਦੁੱਧ ਦਾ ਰੇਟ ਵੀ ਚੰਗਾ, ਮੇਰੇ ਖਿਆਲ ਸੌ ਸੌ ਰੁਪਈਏ ਹੋਣਾ ਪਿੰਡ ਪਿੰਡਾਂ 'ਚ ਕਿਤੇ ਕਿਤੇ, ਪਰ ਪਿੰਡ ਮੈਨੂੰ ਤਾਂ ਲੱਗਦਾ ਅਸਲੀ ਦੁੱਧ ਮਿਲਦਾ ਹੀ ਨਹੀਂ ਸਾਡੇ ਤੇ।
ਤੇ ਫਿਰ ਯਾਰ ਪਿੰਡਾਂ 'ਚ ਨਹੀਂ ਹੈਗਾ? ਪਿੰਡਾਂ 'ਚ ਵੀ ਹੈਗਾ ਚੰਗਾ।
ਸਾਡੇ ਉੱਥੇ ਅਹ, ਉਹ ਕ- ਪਿੰਡ ਦਾ ਹੀ ਨਹੀਂ ਪੂਰਾ ਹੁੰਦਾ ਹੋਣਾ ਤਾਂ ਪਤਾ ਨਹੀਂ ਦੁੱਧ ਆਈ ਕਿੱਥੋਂ ਜਾਂਦਾ।
ਨਹੀਂ ਤੂੰ ਤੂੰ ਰੱਖੇ ਡੰਗਰ? ਤੂੰ ਰੱਖੇ ਡੰਗਰ?
ਮੈਂ ਤਾਂ ਰੱਖਿਆ ਆਪਣੇ ਖਾਣ ਪੀਣ ਜੋਗੇ, ਮਤਲਬ ਕਿ ਛੇ ਸੱਤ ਕੁ ਕਿਲੋ ਦੁੱਧ ਆਪਣਾ, ਸੱਤ ਅੱਠ ਕਿਲੋ ਜਿੰਨਾ ਕੁ ਮੰਮੀ ਸਾਂਭ ਲੇ ਉਹਨਾਂ ਘਰੇ ਰੱਖੀਦਾ, ਬਾਕੀ ਵੇਚ ਦਈਦਾ।
ਹਾਂ ਬਸ ਠੀਕ।
ਤੇ ਉਹ ਤੋਂ ਮਤਲਬ ਥੱਲੇ ਨਹੀਂ, ਫਿਰ ਜਦੋਂ ਘਟ ਗਿਆ ਫਿਰ ਰੋਕ ਦਈਦਾ। ਉਹ ਤੋਂ ਵੱਧ ਸਾਂਭਿਆ ਨਹੀਂ ਨਾ ਜਾਂਦਾ ਫਿਰ ਘਰੇ ਇੰਨਾ ਦੁੱਧ ਕੀ ਕਰੂਗਾ ਬੰਦਾ।
ਆਹੋ, ਉਹ ਤਾਂ ਮੈਂ ਤਾਂ ਇੱਕ ਮੈਂ ਗੱਲ ਵੇਖੀ ਆ ਵੀ ਜਿਸ ਤਰ੍ਹਾਂ ਹੁਣ ਦੁੱਧ ਆ, ਡੰਗਰ ਚੰਗੇ ਰੱਖੇ ਹੋਣ ਨਾ, ਪੂਰੇ ਵਧੀਆ ਡੰਗਰ, ਅੱਧ ਡੰਗਰ ਖਾ ਜਾਂਦੇ ਆ, ਅੱਧ ਬਚਾ ਜਾਂਦੇ ਆ, ਇੰਨਾ ਫਰਕ ਹੈਗਾ।
ਹਾਂ ਹਾਂ ਨਾ, ਉਹ ਥੋੜੀ ਜੀ ਆਪਾਂ ਨੂੰ ਕੇਅਰ ਕਰਨੀ ਪੈਂਦੀ ਵੀ ਜਿੱਦਾਂ ਕੇਅਰ ਇਦਾਂ ਵੀ ਆਪਾਂ ਨੂੰ ਚੌਵੀ ਘੰਟੇ ਉੱਪਰ ਹੀ ਚੜ ਕੇ, ਮਤਲਬ ਇਹ ਨਹੀਂ ਵੀ ਫਿਰ ਮੇਰੇ ਵਾਂਗੂ ਨਹੀਂ ਵੀ ਘੱਟ ਹੀ ਫੇਰਾ ਮਾਰਨਾ ਜਾਂ ਕਿੱਦਾਂ ਫਿਰਦੇ ਆ, ਵੀ ਵੰਡ ਆਪ ਪਾਉਣਾ ਪੈਣਾ, ਪਾਣੀ ਆਪ ਡਾਉਣਾ ਪੈਣਾ ਵਾ।
ਨਹੀਂ ਕੇਅਰ ਤੇ ਫਿਰ ਕਰਨੀ ਪੈਣੀ ਆ ਤੇ ਜਾਣ ਫਿਰ ਉੱਤੇ ਉੱਤੇ ਚੜ ਕੇ ਰਹਿਣਾ ਪੈਣਾ।
ਵੰਡ ਦੋ, ਚੱਲ ਹੋਰ ਕੁਛ ਨਹੀਂ ਨਾ ਕਰਨਾ, ਇੱਕ ਵੰਡ ਦਾ ਧਿਆਨ ਰੱਖਣਾ ਪੈਣਾ ਵੀ ਤੈਨੂੰ ਆਪਾਂ ਕੀ ਉਹਨੂੰ ਡ- ਮੱਝਾਂ ਨੂੰ ਪਾਉਣਾ ਤੇ ਇੱਕ ਪਾਣੀ ਦਾ।
ਤੁਹਾਡੀ ਗਾਵਾਂ ਰੱਖੀਆਂ ਜਾਂਦੀਆਂ ਕਿ ਮੱਝਾਂ?
ਉਹ ਕੁੱਖ ਵੀ ਨਹੀਂ, ਉਦਾਂ ਹੀ ਰੱਖੀ ਆ ਭਰਾਵਾ, ਦੋ ਕੁ ਮੱਝਾਂ ਵਾ ਤੇ ਇੱਕ ਅੱਧੀ ਝੋਟੀ ਆ, ਹੋਰ ਕੀ ਆ। ਜਿਹੜਾ ਆਮ ਆਪਾਂ ਜਿੱਦਾਂ ਘਰੇ ਰੱਖੀਦਾ ਘਰ ਤੇ, ਉਹ ਵੀ ਮਤਲਬ ਬਾਹਰ ਦੁੱਧ ਨਹੀਂ ਅਸਲੀ ਮਿਲਦਾ, ਕਿਸੇ ਦਾ ਦੁੱਧ ਹੀ ਨਹੀਂ ਪਸੰਦ ਆਉਂਦਾ, ਨਹੀਂ ਤੇ।
ਨਹੀਂ ਨਹੀਂ ਮੈਂ ਮੈਂ ਭਲਾ ਕੀ ਕਹਿਣਾ, ਮੈਂ ਇਹ ਚੀਜ਼ ਕਹਿਣਾ ਵੀ ਡੰਗਰ ਰੱਖੇ ਹੋਣ ਕੁਆਲਿਟੀ, ਚੰਗੀਆਂ ਵਧੀਆ ਮੱਝਾਂ ਹਨਾ, ਬਾਰਾਂ ਕ ਬਾਰਾਂ ਕ ਮੱਝਾਂ ਉਹਨਾਂ ਹਰੋਂ ਸਵਾਈਆਂ।
ਹਾਂ, ਮੱਝਾਂ ਉਹ ਜਿਹੜੀਆਂ ਰੱਖਣੀਆਂ ਦੋ। ਹੁਣ ਜੇ ਜਦੋਂ ਅਸੀਂ ਮੱਝਾਂ ਲੈ ਕੇ ਆਏ ਆ, ਨਹੀਂ ਹੁਣ ਜਿੱਦਾਂ ਅਸੀਂ ਜਿਹੜੀ ਮੱਝ ਲੈ ਕੇ ਆਏ ਆ, ਉਦੋਂ ਇੱਕ ਤਾਂ ਆਪਣੇ ਹੀ ਚਾਚੇ ਕੋਲ ਲਈ ਹੈ ਨਾ, ਕਰਨ ਹੋਣਾ ਕੋਲ, ਤੇ ਉਹਦਾ ਅਸੀਂ ਉਦੋਂ ਤੇਰਾਂ ਕਿੱਲੋ ਦੁੱਧ ਦਿੰਦੀ। ਮੁੜ ਕੇ ਵੰਡ ਤੈਨੂੰ ਪਤਾ ਪਾਈ ਦਾ ਤਾਂ ਗੁੱਲਾ ਹੀ ਆ, ਪਰ ਉਹ ਪਾਣੀ ਪੂਣੀ ਦਾ ਥੋੜਾ ਜਿਹਾ ਵਾਧਾ ਘਾਟਾ ਵਿਚਾਰੀ ਦਾ ਹੋ ਜਾਂਦਾ, ਫਿਰ ਸਾਡੇ ਕੋਲ ਦਸ ਹੀ ਰਹਿ ਗਿਆ ਉਹਦਾ।
ਨਹੀਂ ਭਲਵਾਨ,
ਇੱਕ ਬੰਦੇ ਸਾਡੇ ਨੇ ਲਿਆਂਦੀ ਇੱਕ ਲੱਖ ਦਸ ਹਜ਼ਾਰ ਦੀ, ਉਹ ਵੇਂਦਾ ਹੋਣਾ ਉਹ ਵੀ ਮੁੜ ਕੇ ਆਣ ਕੇ। ਹੁਣ ਜਦੋਂ ਮੈਂ ਚੱਲ ਜਾਂਦਾ ਬਾਹਰ, ਛੇ ਮਹੀਨੇ ਉੱਥੇ ਲਾਈਦੇ ਪੰਜ, ਉਦੋਂ ਡੰਗਰ ਪਿੱਛੋਂ ਖਰਾਬ ਹੋ ਜਾਂਦੇ, ਮਤਲਬ ਕਿ ਉਹ ਫਿਰ ਕੇਅਰ ਨਹੀਂ ਹੋਣੀ ਹੁੰਦੀ।
ਹੂੰ ਹੂੰ ਸਾਂਭੇ ਨਹੀਂ ਜਾਂਦੇ।
ਹੂੰ।
ਨਹੀਂ ਭਲਵਾਨ ਜੀ, ਵਪਾਰ ਦਾ ਕਰਕੇ ਜਿਹੜੀ ਕੋਈ ਚੰਗੀ ਮੱਝ ਹੁੰਦੀ ਹੈ ਨਾ, ਜਦੋਂ ਪੰਦਰਾਂ ਚੌਦਾਂ ਲੀਟਰ ਵਾਲੀ, ਉਦਾਂ ਘਰੇ ਰੱਖ ਲੈਣੀ, ਚਾਰ ਪੰਜ
ਹੂੰ
ਉਹ ਨਹੀਂ ਫਿਰ ਉਹ ਨਹੀਂ ਉਹਨੂੰ ਫਿਰ ਫੁੱਲ ਚਾਹੀਦੀ ਆ, ਮੈਂ ਉਹਦਾ ਡਾਈਟ ਪਾਣੀ ਤਿੰਨ ਟਾਈਮ ਚ ਵਧੀਆ ਪਾਣੀ ਪੂਣੀ ਵੀ ਖਾਵੇ।
ਡੇਅਰੀ।
ਤੁਹਾਡਾ ਸਰ ਜਾਂਦਾ ਨਾ ਕੰਮ, ਤੁਸੀਂ ਏਦਾਂ ਕਰਦੇ ਜੇ ਡੰਗਰ ਉੱਤੇ ਥੱਲੇ ਕਰਕੇ ਲੈਂਦਾ, ਉਹਦਾ ਦੁੱਧ ਪੀ ਲਿਆ, ਉਹ ਗਾਂਹ ਕੱਢਤੀ।
ਵਪਾਰ ਕਰਦੇ ਤੁਸੀਂ?
ਆਹੋ,
ਨਹੀਂ, ਇਦਾਂ ਨਹੀਂ, ਬੱਚਿਆਂ ਵਾਲਾ ਕੰਮ ਨਹੀਂ ਹੈਗਾ ਸਾਰਾ।
ਗਾਈਆਂ ਦੇ ਬੱਚੇ ਬਹੁਤ ਲਾਉਂਦੇ ਇੱਕ ਦੂਜੇ।
ਨਹੀਂ ਨਹੀਂ, ਇਹੋ ਜਿਹਾ ਕੰਮ ਨਹੀਂ ਭਲਵਾਨ ਜੀ ਅਸੀਂ ਕੀਤਾ ਸਾਡੇ ਵੀਹ ਸਾਲ।
ਜਿਹਦੀ ਕੱਟੀ ਮਰ ਗਈ ਉਹਦੀ ਲੂਹੀ ਕੱਟੀ, ਤੋਕੜ ਨੂੰ ਨੂਹੀ ਕੱਟੀ ਲਾ ਦਿੰਦੇ ਆ ਤੇ
ਨਹੀਂ ਕੱਟੀਆਂ ਨਹੀਂ ਇਹਨਾਂ ਨੇ ਮੱਝ ਦਾ ਨਾਲ।
ਨਹੀਂ ਨਹੀਂ ਭਲਵਾਨ ਜੀ, ਤੇ ਉਹ ਇਦਾਂ ਭਲਵਾਨ ਜੀ, ਹੁਣ ਜਿਵੇਂ ਪ- ਪਾਈਦਾ ਮੰਨ ਲਓ ਚਾਰਜ, ਹਾਂ, ਹੁਣ ਮੰਨ ਲਓ ਡੇਅਰੀ ਤੇ ਜਾਈਦਾ ਨਾ, ਲੋਕਲ ਹੀ ਦੁੱਧ ਪਾਈਦਾ ਇੱਥੇ ਡੇਅਰੀ ਤੇ, ਤੇ ਪੇਮੈਂਟ ਪਾਈ ਦੀ ਨਹੀਂ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਚੌਦਾਂ ਹਜ਼ਾਰ ਇਦਾਂ, ਤੇ
ਦਸ ਦਿਨ ਹੋਏ ਸੂਈ ਨੂੰ। ਐਡੀ ਭੈਣ ਨੂੰ ਵਪਾਰੀ ਆ, ਤੁਹਾਨੂੰ ਦੱਸਾਂ ਤੁਹਾਨੂੰ ਮੈਂ।
ਉਹ
ਉਹ ਤੋਂ ਫੇਰ
ਕਈ ਵਪਾਰੀ
ਖਰਚਾ ਪਾਣੀ ਘਰ ਦਾ ਨਿਕਲਦਾ ਰਹਿੰਦਾ।
ਤੋਂ ਨਿਕਲ
ਕਈ ਵਪਾਰੀ ਹੋਣਗੇ ਜਿਹੜੇ ਝੂਠ ਨਹੀਂ ਮਾਰਨਗੇ, ਨਹੀਂ ਤੇ ਮੈਂ ਨਾ ਦੋ ਗੱਲਾਂ ਕਰਦੇ ਸਹੀ ਤੇ ਵੀਹ ਝੂਠ ਮਾਰਦੇ।
ਤੇ ਵਪਾਰੀ ਨੇ ਝੂਠ ਦਾ ਹੀ ਖੱਟਿਆ ਖਾਣਾ, ਹੋਰ ਦੱਸ ਹੋਰ ਕੀ ਕੀ
ਪਰ ਭਲਵਾਨ ਜੀ, ਇਹ ਗੱਲ ਹੈਗੀ ਭਲਵਾਨ ਜੀ, ਇੱਕ ਗੱਲ ਜੋ, ਪਰ ਉਹਨਾਂ ਡੈਡੀ ਨੂੰ ਵੀਹ ਬਾਈ ਸਾਲ ਹੋਏ ਤੁਹਾਨੂੰ ਪਤਾ, ਪਰ ਵਪਾਰ ਨਹੀਂ ਉਹ ਚੱਲ ਝੂਠ, ਪਰ ਉਦਾਂ ਤੁਹਾਨੂੰ ਪਤਾ ਹੀ ਵਪਾਰ ਚ ਭਲਵਾਨ ਜੀ ਵਾਹਿਗੁਰੂ ਕਿਰਪਾ ਹੀ ਆ।
ਝੂਠ ਮਾਰਦਾ ਮੈਂ ਮਾਮਾ ਗੱਲ ਤੂੰ ਕਿੱਦਾਂ ਕਰਦਾ, ਗੱਲ ਤੇ ਝੂਠ ਦੀ ਹੁੰਦੀ।
ਭਾਜੀ ਆ ਪੈਂਟ ਵੀ ਪਵਾਰੀਆਂ ਬਾਈ ਅੱਜ ਨੇ,
ਯਾਰ ਤੂੰ
ਹੈਂ।
ਪੈਂਟ ਵੀ ਪਵਾਰੀਆਂ ਬਾਈ।
ਇਹ ਤੇ ਤਿਆਰ ਹੋ ਗਿਆ ਹੁੰਦਾ ਪੂਰਾ ਐ ਟਿਚਨ ਮਿਚਨ
ਯਾਰ ਤੂੰ ਨਹੀਂ ਭਲਵਾਨ ਜੀ, ਅੱਜ ਆਏ ਕਿੱਥੇ ਉਹ ਉਹ
ਅੱਜ ਆਇਆ ਤਿਆਰ,
ਟਿਚਨ ਮਿਚਨ।
ਭਰਾਵਾ ਪੈਂਟ ਆ ਭਲਵਾਨ ਜੀ, ਉਹ ਨਹੀਂ ਗਾਂ ਗਈ, ਉਹ ਆ ਆ ਪੁਰਾਣੀ ਪਿੰਡ ਵਾਵਾ।
ਉਹ ਯਾਰ ਕਿਤੇ ਗਾਂ ਗੂ ਜਿੱਤਣੀ ਸੌਦਾ ਕਰਾਉਣਾ ਪੈਂਦਾ।
ਅੱਜ ਤਿਆਰ ਹੋ ਗਿਆ।
ਉਹ ਉਹ ਨਹੀਂ ਭਲਵਾਨ ਜੀ, ਕਿੱਥੇ ਤਿਆਰ ਹੋ ਗਿਆ ਉਹ ਕੱਪੜੇ ਯਾਰ ਪੁਰਾਣੇ ਆਏ ਪੈਂਟ, ਮੈਂ ਕਿਹਾ ਭੀੜੀ ਹੋ ਗਈ, ਪਾਇਆ ਕਰੀ, ਮੈਂ ਪਾ ਲਿਆ ਕਰੀਏ ਭਲਵਾਨ ਜੀ।
ਵਿਖਾ ਦੇ ਤਿਆਰੀ, ਵਿਖਾ ਦੇ ਮੁੰਡੇ ਦੀ ਸੁੱਖ।
ਪਰ ਵਪਾਰ ਚ ਫਾਇਦਾ ਤਾਂ ਬੜਾ, ਹੁਣ ਵੇਖ ਲਓ ਭਲਵਾਨ ਜੀ,
ਇੱਕ ਮੈਂ ਵੇਖਿਆ ਵਾ ਇੰਸਟਾ ਤੇ ਨਾ, ਇਹ ਬਹੁਤ ਲਾਈਕ ਮਾਰਦਾ ਸਾਰਿਆਂ ਨੂੰ,
ਹਾਂਜੀ ਭਲਵਾਨ ਜੀ, ਉਹ ਵੀ ਦੇਖਿਆ ਹੁੰਦਾ ਥੱਲੇ।
ਹੈ ਨਾ? ਵੇਖਿਆ ਜਿੱਥੇ ਵੇਖੀਦਾ
ਫੋਲੋ ਐ ਫੋਲੋ ਥੱਲੇ ਉਹ ਕਰਦਾ ਹੁਣ ਮੈਂ
ਇਹ ਸਾਰਿਆਂ ਦੇ ਥੱਲੇ ਹੁੰਦਾ ਜੀ, ਸਾਰਿਆਂ ਦੇ ਥੱਲੇ, ਸਾਰਿਆਂ ਥੱਲੇ ਆ।
ਹਾਂ ਸਾਰੇ ਥੱਲੇ ਇਹਦਾ ਲਾਈਕ ਹੁੰਦਾ ਨਾ, ਮੈਂ ਵੀ ਚੈੱਕ ਕੀਤਾ।
ਭਲਵਾਨ ਜੀ ਖਾ ਕਰਕੇ।
ਹੁਣ ਨਾ ਆਪਣੇ ਨਾਲ ਚਲੋ ਜਿਹੜਾ ਹੁੰਦਾ ਬੰਦਾ ਉਹ ਪਤਾ ਲੱਗ ਜਾਂਦਾ ਵੀ ਇਹਦਾ ਲਾਈਕ ਕਿਹਨੂੰ ਆ।
ਪਰ ਨਹੀਂ ਭਲਵਾਨ ਜੀ, ਤੁਹਾਨੂੰ ਮੈਂ ਜ਼ਿਆਦਾ ਲਾਈਕ ਕਮੈਂਟ ਦਿਲ ਮੈਂ ਤੁਹਾਨੂੰ ਦੇ।
ਮੈਨੂੰ ਤਾਂ ਮਾਰਦਾ ਮਾਰਦਾ ਛੱਡਦਾ ਕੋਈ ਨਹੀਂ ਤੂੰ।
ਉਹ ਕੈਂਚੀ ਫੜੀ, ਉਹ ਕੈਂਚੀ ਦਿਓ ਮਾੜੀ ਜੀ,
ਉਹ ਭਲਵਾਨ ਜੀ, ਪਤਾ ਨਹੀਂ ਨਾ ਵੈਸੇ ਨਾ ਮੇਰੇ ਨਹੀਂ
ਫੋਲੋ ਭਾਜੀ ਯਾਰ ਕੀ
ਹੈਂ
ਭਲਵਾਨ ਜੀ, ਨਹੀਂ ਨਹੀਂ ਫੋਲੋ ਨਹੀਂ, ਫੋਲੋ ਗਿਆਰਾਂ ਸੌ ਬੰਦੇ ਨੂੰ ਕੀਤਾ ਮੈਂ।
ਫੋਲੋ ਸਰ ਚੁੱਕਣੇ ਕਰੀ ਜਾਂਦਾ।
ਉਹ ਭਲਵਾਨ ਜੀ, ਚੱਕਰ ਕੀ ਆ, ਮੈਨੂੰ ਨਾ ਮੈਨੂੰ ਅਸਲ 'ਚ ਨਾ
ਉਹ ਕੈਂਚੀ ਨਹੀਂ ਹੈਗੀ।
ਸਾਲਾ ਤਿਆਰ ਹੋ ਲਈਏ ਹੁਣ ਆਪਾਂ।
ਭਲਵਾਨ ਜੀ, ਜਿਵੇਂ ਆਪਾਂ ਰੀਲਾਂ।
ਵਾਲੀ ਧਰਤੀ ਤੇ ਸ਼ੰਕਰਾ ਖੇਡਦਾ ਕੈਨੇਡਾ ਦੇ ਮੈਦਾਨਾਂ ਵਿੱਚ, ਖੇਡਦਾ ਅਮਰੀਕਾ। ਜਿੰਨਾ ਕਿ ਸਟੇਟ ਅਮਰੀਕਾ ਦੀ ਗੱਲ ਚੱਲਦੀ ਆ, ਇਹ ਜਹਾਜ਼ ਬਣਾਉਂਦਾ, ਇਹ ਦੁਨੀਆ ਨੱਚਣ ਲਾਉਂਦਾ। ਲਓ ਸਾਹਮਣੇ ਕਿਤੇ ਰਾਜ ਗੰਡੀ ਵਰਗੇ ਦੇ ਨਾਲ ਮੁਕਾਬਲੇ ਦੇ ਨੰਬਰ Shanker Sandhwan ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਸਿਰੇ ਸਿਰੇ ਦੇ ਜਹਾਜ਼। ਲਓ ਸਾਹਮਣੇ ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ। ਸੱਤ ਵਾਲੀ ਧਰਤੀ ਗੁਰਦਾਸਪੁਰ ਦੀ ਗੱਭਰੂ ਦੀ ਪਈ ਹੋਈ ਰੇਡ। ਚਾਰ ਜਾਫੀ ਤਿਆਰ ਨੇ ਰਾਜਨ, ਗੰਡੀ ਵੱਡੀ ਲਾਹ ਕੇ ਟੱਚ, ਨੰਬਰ Shanker Sandhwan ਵਾਲਾ ਆਪਣੀ ਟੀਮ ਦੇ ਵਾਸਤੇ ਜੋੜ ਹੋਇਆ। ਸ਼ੰਕਰ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਜਦੋਂ।
ਇਹਦੇ ਵਿੱਚ ਵੇਖਿਆ ਮੈਂ ਭਲਵਾਨ ਆਇਆ ਲੱਗਦਾ।
ਹੋਰ ਆਉਣਾ ਹੀ ਪੈਣਾ ਕਿ ਹੋਰ। ਹੋਰ ਸੁਣਾ ਕਿੱਦਾਂ?
ਕਿਰਪਾ ਇਹ ਸੁਣਾ।
ਬੜੀ ਅੱਜ ਤੂੰ ਤਾਂ ਕੋਚਾਂ ਕਾਚਾਂ ਵਾਲੀ ਪੂਰਾ ਫੈਸ਼ਨ ਕਰੀ ਫਿਰਦਾ।
ਅੱਜ ਬਣਿਆ ਕੋਚ ਮੈਂ ਪੂਰਾ। ਮੈਂ ਭਾਂਜੀ ਵਿਆਹ ਚੋਂ ਆਇਆ ਤੇ ਪਿੰਡੋਂ ਵਿਆਹ ਸੀ ਵੀਰ ਭਰਾ ਦਾ, ਵਿਆਹ 'ਚ ਸਿੱਧਾ ਮੈਂ ਇੱਥੇ ਆ ਗਿਆ।
ਓਕੇ, ਅੱਛਾ, ਠੀਕ ਹੈ, ਵਧੀਆ ਵਧੀਆ।
ਹੂੰ, ਵਧੀਆ ਹੋ ਗਿਆ।
ਹੋਰ ਭਲਵਾਨ ਜੀ ਕੀ ਹਾਲ ਹੈ?
ਠੀਕ ਠਾਕ ਹੈ ਸਭ?
ਕਿਰਪਾ ਜੀ ਕਿਰਪਾ।
ਸਿਹਤ ਦਾ ਚੇਤਾ ਰੱਖਿਓ।
ਛੇ ਦਾ ਮੇਰੀ ਗੱਲ ਸੁਣ, ਛੇ ਦਾ ਤਾਂ ਕੰਮ ਫਸ ਗਿਆ ਵਾ।
ਹਾਂਜੀ। ਕਿੱਦਾਂ?
ਗਰਲਾਲ ਸੋਲਾਂ ਵਾਲਾ ਕਹਿੰਦਾ ਮੇਰਾ ਪਿੰਡ ਆ ਤੇ ਤੂੰ ਕਬੱਡੀ ਪਲੇਅਰ ਆ ਤੇ ਮੇਰੇ ਪਿੰਡ ਤੈਨੂੰ ਖੇਡਣਾ ਚਾਹੀਦਾ।
ਨਹੀਂ, ਸਾਰਿਆਂ ਨੂੰ ਕੀ ਜਾਂਦਾ।
ਕਹਿੰਦਾ ਵੀ ਪਲੇਅਰ ਨੂੰ ਤਾਂ ਪਲੇਅਰ ਦੇ ਪਿੰਡ ਤੇ ਖੇਡਣਾ ਚਾਹੀਦਾ।
ਅੱਛਾ,
ਕਹਿੰਦਾ ਗੋਪੀ ਦੇ ਕਿਹੜਾ ਪਿੰਡ ਮੈਚ ਆ?
ਤੇ ਜਿਹਦੇ ਨਾਲ ਮੈਚ ਆ, ਆਪਣੇ ਬੰਦੇ ਆ ਖਾਸ ਆ, ਉਹ ਭਾਈ ਦ- ਰਾਜ ਦਲੇਰ ਸਾਹਿਬ ਸੁਣ ਲੈਣਾ ਉਹਨਾਂ ਨੇ ਵਲੌਗ 'ਚ।
ਨਹੀਂ ਨਹੀਂ, ਉਹ ਤਾਂ ਮੈਂ ਮੰਨਦਾ ਵਾਂ, ਪਰ ਉਹ ਆਂਦਾ ਮੇਰਾ ਹੈ ਹੀ ਪਿੰਡ ਆ, ਹੁਣ ਉੱਥੇ ਆਪਾਂ ਫਿਰ ਕੀ ਕਰੀਏ ਦੱਸ।
ਗਲਾਲ ਸਾਰੇ ਗਈ ਫਿਰਦਾ ਹੁਣ ਉੱਥੇ, ਫਿਰ ਕੀ ਭਗਤਾਵਾਂਗੇ?
ਹਾਂ ਅੱਛਾ, ਤੂੰ ਦੱਸ ਫਿਰ ਕਿੱਦਾਂ ਕਰੀਏ?
ਦੱਸੋ ਕੀ ਕੀਤਾ ਜਾਵੇ? ਨਹੀਂ, ਆਪਾਂ ਉੱਥੇ ਹੀ ਖੇਡਦੇ ਆ, ਵਧੀਆ ਮਾਨ ਤਾਨ ਦਾ ਆਪਾਂ ਕਰਾਵਾਂਗੇ ਪੂਰਾ। ਉਦੋਂ ਨਹੀਂ ਕੋਈ ਲਾਮਾ ਆਉਂਦਾ, ਵਧੀਆ ਕਰਾਵਾਂਗੇ ਪੂਰਾ ਪੂਰਾ।
ਮਾਨ ਹੈ ਪੂਰਾ ਵਧੀਆ ਮੰਨਦਾ। ਕਿੰਨੀਆਂ ਚਾਰ ਟੀਮਾਂ?
ਚਾਰ ਟੀਮਾਂ, ਮੋਟਰਸਾਈਕਲ ਗੱਜਣ ਨਾਲ ਆ ਆਪਣੇ ਗੱਜਣ ਵੀ ਸਾਰੇ ਆ।
ਅੱਛਾ, ਠੀਕ। ਗੱਜਣ ਤਾਂ ਕਈ ਵਾਰੀ ਕੰਮ ਮੋਟਰਸਾਈਕਲ ਮਤਲਬ ਕਿ ਕਦੇ ਕਈ ਵਾਰ ਜਾਫੀਆਂ ਦੇ ਆਉਂਦਾ ਹੁੰਦਾ।
ਖੇਡਦੇ।
ਹੈ ਤਾਂ ਭਰਾ ਮੇਰਾ ਵਾ। ਉਹ ਗੱਜਣਾ ਉਰੇ ਆ।
ਉਰੇ ਆ ਮਾਮਾ।
ਹਾਂਜੀ ਸੰਧੂ ਸਾਹਿਬ।
ਭਾਨ ਮੈਂ ਕਹਿੰਦਾ ਕਿ ਚਾਰ ਛੇ ਤਰੀਕ ਨੂੰ ਆਪਣੇ ਤੋਂ ਮੋਟਰਸਾਈਕਲ ਆ ਬੈਠਾ ਨੂੰ, ਜਿੱਥੇ ਟੀਮ ਆ ਗੱਜਣ ਹੋਣੀ ਨਾਲ ਆ।
ਤੇ ਕਹਿੰਦਾ ਗੱਜਣ ਹੋਣੀ ਨਾਲ ਆ, ਤੇ ਮੈਂ ਹੈ ਤਾਂ ਭਰਾ ਵਾ ਮੇਰਾ, ਮਤਲਬ ਲਵ you ਤੇ ਮੇਰਾ ਇਹਦੇ ਨਾਲ ਹੀ ਆ।
ਭਾਨ
ਕਬੱਡੀ ਵਾਲਿਆਂ ਸਭ ਤੋਂ ਵੱਧ ਮੇਰਾ ਜੇ ਕਿਸੇ ਨਾਲ ਪਿਆਰ ਆ ਨਾ ਦਿਲੀ ਤੌਰ ਤੇ ਜਾਂ ਕਿੱਦਾਂ, ਇਹ ਜਿੱਥੇ ਮਰਜ਼ੀ ਮੈਨੂੰ ਖੜਾ ਸਕਦਾ, ਮੈਂ ਇਹਨੂੰ ਜਿੱਥੇ ਮਰਜ਼ੀ ਖੜਾ ਸਕਦਾ।
ਲਾਉਣ ਲੱਗਾ ਨਾ।
ਆਹੋ।
ਇਹ ਇਹ ਮੇਰੀ ਇਹ ਬਣਾ ਕੇ ਲਾਉਣ ਲੱਗਾ।
ਉਹ ਨਹੀਂ ਨਹੀਂ,
ਨਹੀਂ ਨਹੀਂ, ਅੱਗੇ ਵੀ ਸੁਣ ਲਾ।
ਖੜਾ ਕੇ ਤੇ ਮੈਨੂੰ ਕਹਿੰਦਾ ਵੀ ਆਪਣੇ ਨਾਲ ਗੱਜੜ ਆ। ਮੈਂ ਗੱਜਣ ਕਈ ਵਾਰੀ ਕਹਿੰਦਾ ਹੁੰਦਾ ਵੀ ਭਲਵਾਨਾ ਕਿ ਇਹਨੂੰ ਮੈਂ ਚਾਬੀਆਂ ਫੜਾ ਕੇ ਆਵਾਂ ਮੋਟਰਸਾਈਕਲ ਦੀਆਂ। ਨਹੀਂ ਕਹਿੰਦਾ ਹੁੰਦਾ
ਉਹ ਕਹੇ ਵਾਲੇ ਮੂਡ ਹੁੰਦਾ ਵਾ। ਉਹ ਜਦੋਂ ਭੈਣ ਹੁਣ ਚਾਬੀਆਂ ਦੀ ਸ- ਚਾਬੀਆਂ ਦੀ ਤੈਨੂੰ ਮੈਂ ਗੱਲ ਦੱਸਣਾ ਭਲਵਾਨ, ਮੋਟਰਸਾਈਕਲ ਤੇ ਉੱਥੇ ਪੰਦਰਾਂ ਸੋਲਾਂ
ਕਈ ਵਾਰੀ ਓਦਾਂ ਨਹੀਂ, ਕਈ ਵਾਰੀ ਹਾਂ
ਹਾਂਜੀ।
ਸੈਮੀ 'ਚ ਮੇਰੇ ਤੇ ਕੋਈ ਜੱਫਾ ਨਹੀਂ, ਪਹਿਲੇ ਮੈਚ 'ਚ ਕੋਈ ਜੱਫਾ ਨਹੀਂ ਹਨਾ।
ਹਾਂ ਹੂੰ
ਫਾਈਨਲ 'ਚ ਇਹਨੇ ਪਹਿ ਨਾ ਉਦੋਂ ਮੈਂ ਜ- ਮੋਟਰਸਾਈਕਲ ਆਇਆ ਨਾ ਕੋਈ। ਫਾਈਨਲ ਦੇ ਵਿੱਚ ਮੈਨੂੰ ਪਹਿਲੀਆਂ ਦੋ ਕੌਡੀਆਂ ਦੋਵੇਂ ਜੱਫੇ, ਤੀਜੀ ਪਾਈ ਉਹ ਵੀ ਜੱਫੇ, ਤੇ ਮਗਰੋਂ ਜਦੋਂ ਤੀਜਾ ਜੱਫਾ ਖਾ ਲਿਆ ਨਾ, ਮਗਰੋਂ ਉਹਦਾ ਗੱਜਣ ਦੀਆਂ ਤਿੰਨਾਂ ਕਬੱਡੀਆਂ ਦੇ ਮੋਟਰਸਾਈਕਲ ਕੋਈ ਆ ਗਿਆ ਇੱਧਰੋਂ ਕਹੇ ਤੂੰ ਐਂ ਕਬੱਡੀ ਪੈ ਆ, ਇਹ ਛੱਡੋ ਤੁਸੀਂ ਦੱਸੋ ਮੋਟਰਸਾਈਕਲ ਦੇਣਾ ਕਿਹਨੂੰ, ਸਾਰੇ ਆਪਣੇ ਭਰਾ ਲੱਗੇ ਭੈ ਦੇ ਜੋ ਤਿੰਨ ਨਹੀਂ ਮੁੜੀਆਂ, ਮੈਂ ਕਿਹਾ ਤਿੰਨ ਹੋਰ ਕਿੱਥੋਂ ਮੋੜ ਲੈਣੀਆਂ।
ਹਾਂ ਹੂੰ। ਸੰਧੂ ਨੰਗਲ ਕੇ ਬਾਗੜੀਆ
ਨਹੀਂ ਨਹੀਂ,
ਨਾ ਨਾ, ਉਧਰ ਹੀ ਕੰਧਾਲੇ ਜੱਟਾਂ
ਕੰਧਾਲਾ ਜੱਟਾਂ ਕਈ ਵਾਰੀ ਇਦਾਂ ਕਹਿੰਦਾ ਹੁੰਦਾ ਵੀ ਆਂਦਾ ਵੀ ਮੇਰਾ ਦਿਲ ਕਰਦਾ ਹੁੰਦਾ ਮੈਂ ਕਿਹੜੇ ਆਪਣੇ ਇਹਦਾ ਫਿਰ ਮਤਲਬ ਕਿ ਜਿਹੜਾ ਇਹਦਾ ਪਿਆ
ਨਾਲੇ ਜੱਟਾਂ।
ਯਾਰ
ਪਿਆ ਪਿਆਰ ਅ, ਪ੍ਰੇਮ ਵਧੀਆ ਜਾਫੀ ਨਾ, ਫਿਰ ਕਹਿੰਦਾ ਹੁੰਦਾ ਮੇਰਾ ਜਦੋਂ ਵੀ ਨਹੀਂ ਮੁੜਦਾ ਕੌਡੀਆਂ ਕੋਈ ਲਾ ਦੇ।
ਜਦੋਂ ਖਾਲੀ ਨਹੀਂ ਮੈਂ ਮੁੜਨ ਡਿਆ ਤਾਂ ਮੋਟਰਸਾਈਕਲ ਲੈ ਕੇ ਕਿੱਥੇ ਭੱਜ।
ਫੇਰ ਆਂਦਾ ਮੈਂ ਦੇ ਦਿੰਦਾ ਹੁੰਦਾ ਆਪਣੇ ਖਾਸ ਕਿਸੇ ਬੰਦੇ ਨੂੰ।
ਜਿਵੇਂ ਇਹ ਵੀ ਚੱਲ ਮੋਟਰਸਾਈਕਲ ਵਾਲੀ ਕਿੱਥੋਂ ਭੱਜ ਲਾਂਗੇ। ਚਲੋ ਵਧੀਆ ਗੱਲ। ਨਹੀਂ ਆਪਾਂ ਕੱਢਣਾ ਆਪਣਾ।
ਤੇ ਆਹ ਵਾ ਇਹ ਬੰਦਾ ਬੜਾ ਮਤਲਬ ਕਿ ਸਾਧ ਸੁਭਾਅ ਦਾ ਵਾ। ਫਿਰ ਫਿਰ ਘਰ ਆਉਂਦਾ ਕਿਰਪਾ ਜਿੱਤੇ ਤਾਂ ਦਿਲ ਕਰੇ ਵੀ ਜਿਹਨੇ ਮੋਟਰ ਮੋਟਰਸਾਈਕਲ ਕਈ ਵਾਰ ਘੱਟ ਜਿੱਤੇ ਹੋਣ,
ਨਹੀਂ ਹੁਣ ਜਿੱਤਣਾ ਮੋਟਰਸਾਈਕਲ ਛੇ ਨੂੰ ਕਿ ਨਹੀਂ ਗੱਜਣਾ।
ਸਾਰਿਆਂ ਨੇ ਮੋਟਰਸਾਈਕਲ ਜਿੱਤਣ ਆਉਣਾ ਵਾ।
ਹੂੰ, ਚਲੋ ਮਹਾਰਾਜ ਕਰੇ ਕਿਰਪਾ।
ਛੇ ਨੂੰ ਜੀ ਕਿੱਦਾਂ ਕੈਮ ਸ਼ੈਮ ਸੰਤੂ ਨੰਗਲ ਨਾਟ ਕੇ ਪਾਈ ਫਿਰਦਾ ਹੈ।
ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ, ਕੀ ਕਰ ਯਾ ਲੇਟ ਹੋ ਗਏ ਉਸਤਾਦ ਜੀ ਅੱਜ।
ਠੀਕ ਹੈ ਠੀਕ। ਨਹੀਂ ਲੇਟ ਤਾਂ ਨਹੀਂ ਆਏ ਟਾਈਮ ਤੇ, ਉਦਾਂ ਪਤਾ ਕੀ ਗੱਲ ਆ, ਪੰਦਰਾਂ ਵੀਹ ਮਿੰਟ ਤਾਂ ਲੱਗ ਹੀ ਜਾਂਦੇ ਤੈਨੂੰ ਪਤਾ ਤਿਆਰੀ ਟਾਈਮ ਟਾਈਮ ਤੇ।
ਹਾਂ, ਇਹ ਤਾਂ ਗੱਲ ਹੈ।
ਹੁਣ ਫਿਰ ਵੀ ਕਿੰਨੇ ਵਜੇ ਆ ਕੇ ਸ਼ੂਟਰ ਆਪਾਂ?
ਆਪਾਂ ਆ ਗਏ ਸੀ ਮੇਰੇ ਖਿਆਲ ਨਾਲ ਤਿੰਨ ਕੁ ਵਜੇ ਤੋਂ ਪਹਿਲਾਂ ਆ ਗਏ ਸੀ।
ਅੱਛਾ
ਨਹੀਂ ਨਹੀਂ ਤਿੰਨ ਵਜੇ ਪੂਰੇ ਪਹੁੰਚ ਗਏ ਤੇ ਚਾਰ ਕੁ ਵਜੇ ਨਾਲ ਆਪਾਂ ਗਰਾਊਂਡ 'ਚ, ਤੇ ਸਾਢੇ ਸਾਢੇ ਚਾਰ ਆਪਣਾ ਹੁਣ ਕੰਮ ਹੋ ਗਿਆ ਹੈ, ਸਾਢੇ ਚਾਰ ਹੁਣ ਆਪਾਂ ਵਿਹਲੇ ਹੋ ਕੇ ਤੇ ਘਰ ਨੂੰ ਚੱਲੇ।
ਅੱਛਾ, ਫਿਰ ਤਦੇ ਤੁਸੀਂ ਗੱਡੀ ਇੱਧਰ ਨਹੀਂ ਲਿਆਂਦੀ? ਧਿਆਨ ਨਹੀਂ ਦਿੱਤਾ।
ਹੁਣ ਮੈਂ ਥੋੜੀ ਕੀਤਾ ਅੱਗੋਂ, ਹੁਣ ਉਹ ਨਾਲ ਦੇ ਨਹੀਂ ਸਾਡੇ, ਉਹਨਾਂ ਨੇ ਕੀਤਾ ਹੀ ਕੱਖ
ਜਾ ਕੇ ਸਲਮਾਨ ਧਾਬੇ।
ਅੱਛਾ ਅੱਛਾ,
ਨਹੀਂ। ਹੁਣ ਨਾਲ ਦੇ ਜਿਹੜੇ ਰੇਡ ਪਾ ਕੇ ਤੇ ਕੰਮ ਠੁੱਸ ਉੱਥੇ ਕਰਾ ਆਉਣ, ਫਿਰ ਉਹਦਾ ਕੀ ਕਰ ਸਕਦੇ।
ਇਹ ਤਾਂ ਗੱਲ ਹੈ।
ਹੂੰ। ਹੁਣ ਕੀ ਆਹ ਹੁਣ ਕਹਿੰਦੇ ਹੁਣ ਸਾਰੀਆਂ ਸ਼ੰਕਰ, ਫਿਰ ਸ਼ੰਕਰ ਤਾਂ ਆਪਣੀਆਂ ਚਲੋ ਪਾ ਦਿੰਦਾ, ਫਿਰ ਵੀ ਦੱਸ ਗਿਆ ਅਜੇ ਥੋੜਾ ਲੱਕ ਨੂੰ ਇੰਜਰੀ ਉਂਜਰੀ ਆ।
ਚਲੋ ਆਪਣਾ ਕੰਮ ਤਾਂ ਕੀਤਾ, ਆਪਣਾ ਜ਼ੋਰ ਲਾ ਲਿਆ, ਮਿਹਨਤ ਹੋ ਗਈ ਕਿ। ਇਹ ਤਾਂ ਗੱਲ ਹੈ। ਸਤਿ ਸ਼੍ਰੀ ਅਕਾਲ ਜੀ।
ਮੈਂ ਆਪ ਹੀ ਕਵਾ ਲਈਏ ਭਲਵਾਨ, ਮੈਂ ਆਪ ਹੀ ਕਵਾ ਲਈਏ।
ਨਹੀਂ ਉਸਤਾਦ ਜੀ, ਮੈਂ ਤੁਹਾਡੇ ਲਈ ਬਲੌਗ ਬੰਦ
ਸ਼ੇਰੇ ਨੇ ਕਵਾਇਆ ਨਹੀਂ, ਮੈਂ ਆਪ ਹੀ ਜਾ ਕਵਾ ਲਈਏ।
ਹੈਂ
ਮੈਂ ਉਸਤਾਦ ਤੇ ਗਰਾਊਂਡ 'ਚ ਵੜਨ ਤੋਂ ਪਹਿਲਾਂ ਕਵਾ ਗਿਆ ਤੁਹਾਨੂੰ ਮਿਲ ਕੇ ਆਇਆ ਜੀ।
ਨਹੀਂ ਨਹੀਂ ਕਹਿੰਦਾ ਭਲਵਾਨ ਵਲੌਗ ਦੇ ਵਿੱਚ ਬਿਜੀ ਆ
ਨਹੀਂ ਨਹੀਂ ਨਹੀਂ, ਕਵਾਇਆ ਨਹੀਂ ਇਹਨੇ,
ਨਾ ਗੁਰੂ
ਉਹ।
ਤਕੜਾ ਬੰਦਾ ਉਹ।
ਏਦਾਂ ਨਾ ਕਹਿ,
ਨਹੀਂ ਸ਼ੇਰਾ ਫਿਰ ਮੈਂ ਘੇਰ ਲਿਆ, ਮੈਂ ਸ਼ੇਰ ਕੋਈ ਗੱਲ ਨਹੀਂ ਆਇਆ।
ਸ਼ੈਂਕੇ ਬਲੌਗ ਬਣਾਉਣ ਦਿਆ।
ਮੈਂ ਉਸਤਾਦ ਬਲੌਗ ਬਣਾਉਂਦਾ ਬਾਅਦ ਚ ਆਉਂਦੇ।
ਹਾਂ ਹਾਂ ਹੋਰ ਭਲਵਾਨ ਜੀ, ਉਹ ਪਤਾ ਕਿੰਨੇ ਤੇਰੇ ਸਾਰੇ ਪੈ
ਅਸੀਂ ਭਰਾਵਾ ਐਡੇ ਐਡੇ ਕੁੜੇ ਦਬਦਬਾ ਨੇ ਛੱਡਿਆ ਸ਼ੰਕਰ ਸ਼ੰਕਰ ਤੇ ਸ਼ੰਕਰ ਦੋ ਜੱਫੇ ਖਾ ਗਿਆ।
ਯਾਰ। ਓਏ ਇੱਕ ਜੱਫਾ ਖਾਦਾ।
ਸ਼ੰਕਰ ਭਗਵਾਨ ਦਾ ਦੂਜੇ ਖਾ ਕੇ ਮੈਂ ਤਾਂ ਜ਼ੋਰ ਪੂਰਾ ਲਾਤਾ ਉਹਦਾ।
ਕੌਡੀਆਂ ਕਿੰਨੀਆਂ ਪਾਈਆਂ?
ਕੌਡੀਆਂ ਪਾ ਕੌਡੀਆਂ ਪਾਉਣ ਨੂੰ ਸੱਦਿਆ ਸੀ।
ਆਹ ਤੇ ਕੌਡੀਆਂ ਪਾਈਆਂ ਕਿੰਨੀਆਂ? ਬਾਰਾਂ
ਇਹ ਤਾਂ ਬੜੀਆਂ, ਪਰ ਸ਼ੰਕਰ ਮੈਂ ਤੇਰੇ ਹਿਸਾਬ ਨਾਲ ਨਹੀਂ, ਮੇਰੇ ਤਾਂ ਦਸ ਘੱਟ
ਬਾਰਾਂ ਕੋ।
ਤੇਰੇ ਹਿਸਾਬ ਨਾਲ
ਹੀ ਹਲੇ।
ਉਹ ਨਹੀਂ, ਉਹ ਮੇਰੇ ਥੋੜੇ ਜਿਹੇ ਲੱਕ 'ਚ ਇੰਜਰੀ ਜੀ ਚੱਲਣ ਦੀ ਬਾਬਾ, ਉਹ ਵੇਖਿਆ ਨਹੀਂ ਪੱਟੀ ਸਾਰੀ ਬੰਨੀ ਆ।
ਯਾਰ ਨੰਬਰ ਕੁੜੀ ਦਾ ਇੱਕ ਨੰਬਰ ਤੇ ਹਾਰ ਗਏ। ਉਹ ਬਾਂਦਰ ਸਾਡਾ ਹੱਥ ਲਾਉਣ ਤੋਂ ਬਗੈਰ ਭੱਜ ਆਇਆ ਈ।
ਉਹ ਇੱਕ ਨਾ ਉਹ ਜਿਹੜਾ ਇੱਕ
ਮੋਟੂ
ਮੈਂ ਕਹਾਂ ਨਹੀਂ, ਉਹ ਸਹੀ, ਉਹ ਦੂਜਾ ਸਹੀ, ਉਹ ਕੀ ਉਹਦਾ ਨਾਂ ਹੀ ਉਹ ਉਹਨਾਂ ਦਾ ਹਰਪਾਲ।
ਅੱਛਾ,
ਹਰਪਾਲ ਮਗਰ ਭੱਜਾ ਪਰ ਹੱਥ ਨਹੀਂ ਛੱਡਿਆ ਉਹਨੇ। ਜੇ ਕਿਤੇ ਉਹਦਾ ਹੱਥ ਛੁੱਟ ਜਾਂਦਾ ਫਿਰ ਸਾਡਾ ਏ ਫੇਰ ਇਹ ਮਿਲਦਾ।
ਫਿਰ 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 ਪੁਆਇੰਟ ਮਿਲਦਾ, ਫਿਰ ਪੁਆਇੰਟ ਮਿਲਦਾ।
ਉਹਨੇ ਹੱਥ ਨਹੀਂ ਛੱਡਿਆ।
ਅੱਛਾ, ਤੁਸੀਂ ਤੇ ਅੱਠ ਪਾਏ, ਸਾਡੇ ਬੰਦੇ ਪਾਏ ਦੋ ਆ, ਅਸੀਂ ਪੰਜ ਖਾ ਕੇ ਆ ਗਏ।
ਨਹੀਂ ਜੱਫੇ ਤੇ
ਉਹ ਨਹੀਂ ਯਾਰ, ਆ ਜਿੱਦਾਂ ਥੋੜੀ ਜੀ ਹੁੰਦੀ ਆ ਨਾ ਇਹ ਥੋੜੀਆਂ ਜੀਆਂ, ਜਦੋਂ ਕੋਈ- ਹੁਣ ਸੱਟ ਹੀ ਮੇਰੇ ਲੱਕ 'ਚ ਥੋੜਾ ਜਿਹਾ ਰਹਿੰਦਾ ਮਲਾਲ ਜਿਹਾ ਵੀ ਹਿਸਾਬ ਜੇ ਨਾਲ ਕੰਮ ਕਰਾਂ ਮਾੜਾ ਜਿਹਾ, ਜਿੱਦਾਂ ਨਾ ਮੇਰੇ ਇੱਕ ਨਾ ਖਿੱਚ ਜੀ ਵੱਜ ਜਾਂਦੀ ਸੀ ਲੱਕ 'ਚ, ਉਹਦਾ ਅੱਜ ਬਿਲਕੁਲ ਸੈੱਟ ਰਿਹਾ।
ਹਾਂਜੀ, ਉਹ ਡਰ ਰਹਿੰਦਾ ਨਾ ਮਨ ਚ ਥੋੜਾ ਬਹੁਤਾ। ਹੂੰ, ਹਾਂਜੀ,
ਪਰ ਉਦਾਂ ਮੈਂ ਇਹਦੇ ਵੱਲੋਂ ਜਿੰਨੇ ਮੈਚ ਖੇਡਦਾ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ, ਐ ਕੋਈ ਨਹੀਂ ਸੈੱਟ ਰਹਿੰਦਾ ਕੰਮ ਉਹਦਾ,
ਵਧੀਆ ਵਧੀਆ। ਹੂੰ।
ਕਿੱਦਾਂ ਜੰਟਿਆ, ਕਾਇਮ ਆ?
ਪ੍ਰਦਰਸ਼ਨ ਵੀ ਵਧੀਆ ਰਹਿੰਦਾ। ਕੋਈ ਨਹੀਂ ਕਰ ਦਿੰਦੇ ਕੰਮ ਕਿਸੇ ਦਿਨ
ਮੈਂ ਮੈਨੂੰ ਤੇ ਮੇਲੇ ਤੇ ਤੇਰਾ ਪ੍ਰਸ਼ਨ ਠੀਕ ਹੋ ਗਿਆ।
ਮੈਂ ਤਾਂ ਗੱਜਣ ਆਉਂਦੇ ਕਿਸੇ ਦਿਨ।
ਮੈਂ ਕਿਹਾ ਮੇਰਾ।
ਵਾਹਿਗੁਰੂ ਵਾਹਿਗੁਰੂ।
ਮੈਂ ਕਿਹਾ ਮੈਂ ਤਾਂ ਗੱਜਣ ਆਉਂਦੇ ਕਿਸੇ ਗੱਜਣਾ ਫਿਰ ਜਿਤਾ ਕੇ ਜਾਂਦੇ ਆ।
ਮੈਨੂੰ ਰਾਹ 'ਚ ਹੀ ਦੋ ਨੇੜੇ ਸੀ।
ਕਿਹਨੂੰ? ਇਹ ਤਾਂ ਉਦਾਂ ਹੀ ਮੇਰੇ ਹਿਸਾਬ ਨਾਲ ਰੈਸਟ ਕਰਦਾ।
ਗੱਜਣਾ ਭਲਵਾਨ ਨੂੰ ਜਿਤਾ ਕੇ ਜਾਈਏ ਕਿਸੇ ਦਿਨ।
ਕੀ ਚੱਕਰ ਹੋਇਆ? ਕੀ ਗੱਲ ਹੋਈ?
ਤਦ ਮਸਲ ਮੁਸਲ ਖਿੱਚੇ, ਇੱਕ ਆਹ ਮਸਲ ਪਾਟਾ, ਇੱਕ ਕੁੱਲਿਆਂ ਦਾ ਸੀ ਤੇ ਇੱਕ ਗੋਡੇ ਨੂੰ ਵੀ ਜ਼ੋਰ ਗਿਆ ਸੀ ਮਾੜਾ ਜਿਹਾ।
ਬੰਦ ਕਰੀ ਮਾੜਾ ਜਿਹਾ।
ਸਾਡੇ ਮਹਾਨ ਕਬੱਡੀ ਖਿਡਾਰੀ ਭਰਾ ਦੀ ਔਰ ਨਾਲ ਹੀ ਸੁੰਦਰ ਕੱਪ ਜਿਹੜਾ ਸ਼ੰਕਰ ਭਾਜੀ ਤੁਹਾਡੇ ਲਈ ਹੈ। ਇਹ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਇਹ ਪਿਆਰ ਹੈ ਤੁਹਾਡੇ ਲਈ ਸਪੈਸ਼ਲ, ਜਿਹੜਾ ਸਾਡੇ ਵੀਰਾਂ ਨੇ ਕੱਪ ਤਿਆਰ ਕਰਵਾਇਆ ਕਿ ਬਾਈ ਨੇ ਮਹਿਮਾਨ ਬਣ ਕੇ ਆਉਣਾ ਹੈ ਵੀ ਅਨੇਕਾਂ ਕਿਤੇ ਬੈਸਟ ਜਿਹੜੇ ਖਿਤਾਬ ਇਹ ਸਾਡੇ ਭਰਾ ਦੇ ਨਾਂ ਨੇ। ਔਰ ਅੱਜ ਸਾਡੀ ਖੇਡ ਵਾਲੀਬਾਲ ਨੂੰ ਪਿਆਰ ਦੇ ਲਈ ਭਰਾ ਪਹੁੰਚਿਆ ਹੈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਵੀਰ ਦਾ। ਔਰ ਕਹਿੰਦੇ ਸਿਰੇ ਦਾ ਖਿਡਾਰੀ ਹੈ। ਇੱਕ ਮਿੰਟ ਸ਼ੰਕਰ ਭਾਈ, ਇੱਥੇ ਖੜੇ ਹੋ, ਇੱਕ ਮਿੰਟ ਜੀ, ਫੋਟੋ ਕਰ ਲਈਏ। ਆ ਜਾ ਬਿੱਟੂ, ਭੱਜ ਗਿਆ ਛੇਤੀ, ਚਾਹ ਦਾ ਕੱਪ ਆ ਦੇ। ਆ ਜਾ, ਆ ਜਾ।
ਹਾਂਜੀ, ਹੁਣ ਪਹੁੰਚ ਗਿਆ ਜੀ ਮੈਂ ਆਪਣੇ ਘਰੇ। ਅਤੇ ਮੈਂ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਵਲੋਗ 'ਚ ਪਹਿਲਾਂ ਤੁਸੀਂ ਵੇਖਿਆ ਕਿ ਪਹਿਲੋਂ ਘੁਮਾਣ ਆਪਣੇ ਨੇੜੇ ਨਾਲ, ਕਈ ਵਾਰ ਜਿੱਦਾਂ ਕਹਿ ਦਿੰਦੇ ਆ ਕਿ ਸ਼ੰਕਰ ਘੁਮਾਣਾ ਦਾ ਹੈ ਨਾ, ਵੀ ਉਹ ਵੀ ਬਾਬਾ ਨਾਮਦੇਵ ਜੀ ਦੀ ਕਿਰਪਾ ਨਾਲ ਆਪਾਂ ਨੂੰ ਉਹਨਾਂ ਨੇ ਨਾਂ ਬਖਸ਼ਿਆ ਵੀ ਘੁਮਾਣ ਵੀ ਲੱਗ ਜਾਂਦਾ ਆਪਣੇ ਨਾਲ। ਅਤੇ ਕਈ ਵਾਰੀ ਚਲੋ ਗੁਰਦਾਸਪੁਰ ਦੇ ਨਾਲ ਵੀ ਕਹਿ ਦਿੰਦੇ ਵੀ ਸ਼ੰਕਰ ਗੁਰਦਾਸਪੁਰ ਵਾਲਾ ਪੀਰ ਸਾਹਿਬ, ਉਹਦੀ ਬਹੁਤ ਮਿਹਰਬਾਨੀ ਆ ਪਰਮਾਤਮਾ ਦੀ। ਅਤੇ ਆਪਾਂ ਉੱਥੋਂ ਟੂਰਨਾਮੈਂਟ ਤੋਂ ਆਏ, ਉੱਥੇ ਵਾਲੀਬਾਲ ਦਾ ਟੂਰਨਾਮੈਂਟ ਸੀ। ਅਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੀ ਸਮੁੱਚੀ ਕਲੱਬ, ਸਮੁੱਚੀ ਵਾਲੀਬਾਲ ਕਲੱਬ ਦਾ, ਜਿਨ੍ਹਾਂ ਨੇ ਉੱਥੇ ਸੱਦਿਆ ਅਤੇ ਇੰਨਾ ਮਾਣ ਸਤਿਕਾਰ ਦਿੱਤਾ। ਅਤੇ ਨਾਲ ਹੀ ਉਹਨਾਂ ਦਾ ਆਪਣੇ ਅੱਜ ਤੋਂ ਪੰਜ ਸੱਤ ਹਫ਼ਤਾ ਕੁ ਪਹਿਲੋਂ ਇੱਕ ਆਪਣੇ ਨਾਲ ਦੇ ਪਿੰਡ ਮਟਿਆਲੇ ਮੈਚ ਹੋਇਆ, ਉਹਨਾਂ ਨੇ ਵੀ ਸੱਦ ਕੇ ਇੱਦਾਂ ਹੀ ਬਹੁਤ ਵਧੀਆ ਆਪਣਾ ਮਾਣ ਸਤਿਕਾਰ ਕੀਤਾ। ਅਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਆਪਣਾ ਏਰੀਆ, ਆਪਣਾ ਇਲਾਕਾ ਇੰਨਾ ਪਿਆਰ ਕਰਦਾ ਵਾ। ਅਤੇ ਬਹੁਤ ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਜਿੰਨਾ ਬਾਕੀ ਏਰੀਆ ਦੇ ਵਿੱਚੋਂ ਪਿਆਰ ਮਿਲਦਾ। ਅਤੇ ਹੁਣ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਵਲੋਗ ਦੀ ਸਮਾਪਤੀ। ਧੰਨਵਾਦ। ਨਵਾਂ ਵਲੋਗ ਲੈ ਕੇ ਫਿਰ ਆਪਾਂ ਆਉਂਦੇ ਕਿਸੇ ਦਿਨ। Thank you, love you all.